ਬੰਦ ਕਰੋ, ਬੰਦ ਕਰੋ। ਝੂਠਾ ਠੇਕੇਦਾਰ ਮੁਰਦਾਬਾਦ, ਝੂਠਾ ਠੇਕੇਦਾਰ ਮੁਰਦਾਬਾਦ।
ਗੁਰਾਇਆ ਨੇੜਲੇ ਪਿੰਡ ਵਿਰਕਾ ਵਿਖੇ ਪਿੰਡ ਵਾਸੀਆਂ ਵੱਲੋਂ ਸਰਕਾਰ ਤੇ ਸ਼ਰਾਬ ਠੇਕੇਦਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਧਰਨਾ ਲਗਾਇਆ ਗਿਆ। ਪਿੰਡ ਦੇ ਸਾਬਕਾ ਸਰਪੰਚ ਰਾਮ ਸਰੂਪ ਚੰਬਾ ਨੇ ਕਿਹਾ ਕਿ ਪਿੰਡ ਦੀ ਆਬਾਦੀ ਮੰਦਰ ਤੇ ਬਿਰਧ ਆਸ਼ਰਮ ਦੇ ਨੇੜੇ ਹੀ ਸ਼ਰਾਬ ਦਾ ਠੇਕਾ ਧੱਕੇ ਨਾਲ ਖੋਲ੍ਹਿਆ ਜਾ ਰਿਹਾ ਹੈ, ਜਿਸ ਦਾ ਵਿਰੋਧ ਪਿੰਡ ਵਾਸੀ ਲਗਾਤਾਰ ਕਰ ਰਹੇ ਹਨ। ਇਸ ਤੋਂ ਪਹਿਲਾਂ ਵੀ ਜਦੋਂ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਪਿੰਡ ਵਾਸੀਆਂ ਨੇ ਆਪਣਾ ਰੋਸ ਜ਼ਾਹਰ ਕੀਤਾ ਸੀ ਤੇ ਧਰਨਾ ਲਗਾਇਆ ਸੀ, ਜਿਸ ਤੋਂ ਬਾਅਦ ਲਿਖਤੀ ਤੌਰ ਤੇ ਠੇਕੇਦਾਰ ਨਾਲ ਇਕਰਾਰਨਾਮਾ ਹੋਇਆ ਸੀ ਕਿ ਇਸ ਥਾਂ ਤੇ ਸ਼ਰਾਬ ਦਾ ਠੇਕਾ ਨਹੀਂ ਖੋਲ੍ਹਿਆ ਜਾਵੇਗਾ। ਪਰ ਹੁਣ ਮੁੜ ਤੋਂ ਫਿਰ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਇਸ ਥਾਂ ਤੇ ਠੇਕਾ ਖੋਲ੍ਹਿਆ ਜਾ ਰਿਹਾ ਹੈ, ਜਿਸ ਦਾ ਪਿੰਡ ਵਾਸੀ ਮੁੜ ਤੋਂ ਵਿਰੋਧ ਕਰ ਰਹੇ ਹਨ ਅਤੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ। ਜਿਸ ਤੋਂ ਬਾਅਦ ਮੌਕੇ ਤੇ ਗੁਰਾਇਆ ਪੁਲਿਸ ਪਹੁੰਚੀ ਅਤੇ ਠੇਕੇਦਾਰ ਪਹੁੰਚਿਆ। ਕਾਫੀ ਦੇਰ ਤੱਕ ਜਿਨ੍ਹਾਂ ਵਿਚਕਾਰ ਗੱਲਬਾਤ ਹੁੰਦੀ ਰਹੀ, ਪਰ ਕੋਈ ਵੀ ਗੱਲ ਸਿਰੇ ਨਹੀਂ ਚੜ੍ਹਨ ਕਰਕੇ ਪਿੰਡ ਵਾਸੀਆਂ ਵੱਲੋਂ ਪੱਕੇ ਤੌਰ ਤੇ ਧਰਨਾ ਲਗਾ ਦਿੱਤਾ ਗਿਆ ਹੈ। ਉਧਰ ਐਸਐਚਓ ਗੁਰਾਇਆ ਪਲਵਿੰਦਰ ਸਿੰਘ ਦਾ ਕਹਿਣਾ ਸੀ, ਇਹ ਐਕਸਾਈਜ਼ ਮਹਿਕਮੇ ਦਾ ਕੰਮ ਹੈ, ਉਹ ਦੇਖਣਗੇ। ਐਕਸਾਈਜ਼ ਵਿਭਾਗ ਦੇ ਈਟੀਓ ਅਮਨਪੁਰੀ ਨਾਲ ਗੱਲਬਾਤ ਕਰਨ ਤੇ ਉਨ੍ਹਾਂ ਕਿਹਾ ਕਿ ਉਨ੍ਹਾਂ ਦੇ ਨੋਟਿਸ ਵਿੱਚ ਇਹ ਮਾਮਲਾ ਨਹੀਂ ਹੈ, ਉਹ ਦੇਖਣਗੇ। ਉਧਰ ਮੌਕੇ ਤੇ ਪਹੁੰਚੇ ਠੇਕੇਦਾਰ ਵਿਤਨ ਨੇ ਕਿਹਾ ਕਿ ਜੋ ਗੱਲਬਾਤ ਪਿੰਡ ਵਾਸੀਆਂ ਨਾਲ ਹੋਈ ਸੀ ਉਹ ਉਸ ਤੇ ਸਹਿਮਤ ਵੀ ਸਨ, ਪਰ ਬਦਲਵੀਂ ਥਾਂ ਹਜੇ ਨਹੀਂ ਮਿਲੀ। ਉਨ੍ਹਾਂ ਕਿਹਾ ਕਿ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਚੱਲ ਰਹੀ ਹੈ, ਜਦੋਂ ਕੋਈ ਹੱਲ ਹੋਵੇਗਾ ਉਸ ਤੋਂ ਬਾਅਦ ਠੇਕਾ ਸ਼ਿਫਟ ਕਰ ਲਿਆ ਜਾਵੇਗਾ।
ਅੱਜ ਜਿਹੜੀ ਗੱਲਬਾਤ ਸੀਗੀ, ਮੰਨ ਲਓ ਉਹਨਾਂ ਨੂੰ ਵੀਹ ਦਿਨ ਦੇ ਸਮੇਂ ਤੋਂ ਬਾਅਦ ਵੀ ਦਸ ਦਿਨ ਸਮਾਂ ਉੱਪਰ ਹੋ ਗਿਆ, ਜਿਹੜਾ ਸਤਾਈ ਤਰੀਕ ਨੂੰ ਉਹਨਾਂ ਨੇ ਮੰਨ ਲਓ ਸਤਾਈ ਤੱਕ ਸਾਡਾ ਸਮਾਂ ਲਿਆ ਸੀ, ਸਤਾਈ ਨੌ ਤੱਕ, ਤੇ ਅੱਜ ਛੇ ਦਸ ਹੋ ਗਈ ਆ। ਤਾਂ ਲਿਖਤੀ ਸਾਡੇ ਕੋਲ ਪ੍ਰੂਫ ਆ, ਤੇ ਅੱਜ ਉਹ ਜਿਹੜਾ ਠੇਕੇਦਾਰ ਉਸ ਆਪਣੇ ਲਿਖਤੀ ਪ੍ਰੂਫ ਤੋਂ ਵੀ ਮੁੱਕਰ ਗਿਆ ਤੇ ਹੋਰ ਸਮਾਂ ਮੰਗ ਰਿਹਾ, ਜਦ ਕਿ ਅਸੀਂ ਉਹਨਾਂ ਨੂੰ ਬਾਰ-ਬਾਰ ਸਮਾਂ ਦਿੱਤਾ ਆ। ਪਰ ਪੁਲਿਸ ਪ੍ਰਸ਼ਾਸਨ ਆਈ ਆ, ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਠੋਸ ਰਣਨੀਤੀ ਨਹੀਂ ਤਿਆਰ ਕੀਤੀ ਵੀ ਇਸ ਫੈਸਲੇ ਨੂੰ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇਹ ਠੇਕਾ ਬੰਦ ਕਰ ਦਿਓ, ਪੰਦਰਾਂ ਤਰੀਕ ਤੱਕ ਇਲੈਕਸ਼ਨ 'ਚ ਅਸੀਂ ਬਿਜੀ ਹਾਂ, ਪੰਦਰਾਂ ਤੱਕ ਉਸ ਤੋਂ ਬਾਅਦ ਸਾਨੂੰ ਕੋਈ ਜਗ੍ਹਾ ਮਿਲਦੀ ਆ ਤਾਂ ਹੋਰ ਲੋਕੇਸ਼ਨ ਚੇਂਜ ਕਰੋ। ਜਿਹੜਾ ਸਾਡਾ ਸੱਤ ਨੂੰ ਫੈਸਲਾ ਹੋਇਆ ਵੀ ਵੀਹ ਦਿਨ ਦਾ ਸਮਾਂ ਸੀ ਵੀ ਅਸੀਂ ਲੋਕੇਸ਼ਨ ਵੀਹ ਦਿਨ ਦੇ ਸਮੇਂ ਦੇ ਵਿੱਚ ਵਿੱਚ ਅਸੀਂ ਲੋਕੇਸ਼ਨ ਚੇਂਜ ਕਰ ਲਵਾਂਗੇ, ਸਾਨੂੰ ਵੀਹ ਦਿਨ ਦਾ ਸਮਾਂ ਮੰਗਿਆ ਉਹਨਾਂ ਨੇ। ਅਸੀਂ ਔਰ ਵੀਹ ਦਿਨ ਦਾ ਦਿੱਤਾ, ਪਹਿਲਾਂ ਦਸ ਦਿਨ ਦਾ ਦਿੰਦੇ ਸੀ, ਫਿਰ ਵੀਹ ਦਿਨ ਦਾ ਸਮਾਂ ਦਿੱਤਾ, ਪਰ ਉਹਨੇ ਵੀਹ ਦਿਨਾਂ ਦੇ ਵਿੱਚ ਵੀ ਕੁਛ ਨਹੀਂ ਕੀਤੀ। ਉਹ ਜਾਣੀ ਕਿ ਆਪਣੀ ਗੁੰਡਾਗਰਦੀ ਔਰ ਧੱਕੇਸ਼ਾਹੀ ਕਰਨਾ ਚਾਹੁੰਦੀ ਆ। ਪਰ ਜਦੋਂ ਪੁਲਿਸ ਪ੍ਰਸ਼ਾਸਨ ਵੀ ਆਏ ਆ, ਪੁਲਿਸ ਪ੍ਰਸ਼ਾਸਨ ਨੇ ਵੀ ਸਾਡੀ ਕੋਈ ਠੋਸ ਰਣਨੀਤੀ ਨਹੀਂ ਤਿਆਰ ਕਰ ਸਕੇ। ਇਸ ਕਰਕੇ ਪਿੰਡ ਵਾਸੀਆਂ ਦਾ ਰੋਸ ਆ ਔਰ ਸਰਕਾਰ ਨੂੰ ਵੀ ਬੇਨਤੀ ਆ ਕਿ ਇਸ ਇਹਨੂੰ ਜਿਹੜਾ ਠੇਕਾ ਇਹਨੂੰ ਪਿੰਡ ਤੋਂ ਰਿਹਾਇਸ਼ੀ ਏਰੀਏ ਤੋਂ ਬਾਹਰ ਕੀਤਾ ਜਾਵੇ, ਕਿਉਂਕਿ ਲਾਗੇ ਮੰਦਰ ਆ ਤੇ ਬਿਰਧ ਆਸ਼ਰਮ ਵੀ ਆ, ਤੇ ਇਸੇ ਰਸਤੇ ਵਿੱਚੋਂ ਲੜਕੇ ਲੜਕੀਆਂ ਸਕੂਲ 'ਚ ਜਾਂਦੇ ਆ, ਧੀਆਂ ਭੈਣਾਂ ਸੈਰ ਕਰਦੀਆਂ, ਕੱਲ੍ਹ ਨੂੰ ਕੋਈ ਮਿਸਹੈਪਨ ਹੋ ਸਕਦੀ ਆ। ਤਾਂ ਕਿ ਪਿੰਡ ਵਾਲੇ ਰਿਹਾਇਸ਼ੀ ਏਰੀਆ ਹੋਣ ਕਰਕੇ ਤਾਂ ਲੋਕਾਂ ਦੇ ਇਹਦੇ ਵਿੱਚ ਰੋਸ ਆ ਵੀ ਠੇਕਾ ਜਿਹੜਾ ਬ੍ਰਾਂਚ ਖੋਲ੍ਹੀ ਆ, ਇਹਨੂੰ ਨਜਾਇਜ਼ ਖੋਲ੍ਹੀ ਗਈ, ਇਹਨੂੰ ਇੱਥੋਂ ਚੱਕਿਆ ਜਾਵੇ।
ਇਹ ਕਦੋਂ ਦਾ ਖੁੱਲਿਆ ਕਦੋਂ ਠੇਕਾ ਇਹ?
ਇਹ ਸੱਤ ਨੂੰ ਸਾਡਾ ਇਹਨਾਂ ਦਾ ਫੈਸਲਾ ਦੋ ਚਾਰ ਦਿਨ ਪਹਿਲਾਂ ਖੁੱਲਿਆ, ਤਿੰਨ ਚਾਰ ਤਰੀਕ ਨੂੰ ਖੁੱਲ੍ਹਾ ਔਰ ਸੱਤ ਨੂੰ ਬਹਿ ਕੇ ਅਸੀਂ ਫੈਸਲਾ ਕੀਤਾ ਸੱਤ ਨੌ ਵੀਹ ਸੌ ਚੌਵੀ ਨੂੰ। ਪਰ ਉਹਦੇ ਵਿੱਚ ਅਸੀਂ ਦਸ ਦਿਨ ਦਾ ਸਮਾਂ ਦਿੰਦੇ ਸੀ, ਇਹਨਾਂ ਨੇ ਵੀਹ ਦਿਨ ਦਾ ਸਮਾਂ ਲਿਆ ਵੀ ਵੀਹ ਦਿਨ ਦੇ ਵਿੱਚ ਅਸੀਂ ਇਹਨੂੰ ਠੇਕਾ ਇੱਥੋਂ ਚੱਕ ਕੇ ਹੋਰ ਪਾਸੇ ਲੈ ਜਾਵਾਂਗੇ। ਪਰ ਵੀਹ ਦਿਨਾਂ ਤੋਂ ਬਾਅਦ ਵੀ ਇਹਨਾਂ ਨੇ ਨਹੀਂ ਚੱਕਿਆ। ਹੁਣ ਦਸ ਦਿਨ ਉੱਪਰ ਹੋ ਗਿਆ, ਇੱਕ ਇੱਕ ਮਹੀਨਾ ਹੋ ਗਿਆ ਔਰ ਇੱਕ ਮਹੀਨੇ ਦੇ ਵਿੱਚ ਇਹਨੇ ਲੋਕੇਸ਼ਨ ਚੇਂਜ ਨਹੀਂ ਕੀਤੀ, ਜਦ ਕਿ ਸਾਨੂੰ ਵੀਹ ਦਿਨ ਦਾ ਸਮਾਂ ਦਿੱਤਾ ਸੀ। ਔਰ ਠੇਕੇਦਾਰ ਦੀ ਜਿਹੜਾ ਬਨੀਤ ਕੁਮਾਰ ਜੀ ਆ, ਉਹਨਾਂ ਦੀ ਇਹ ਗੁੰਡਾਗਰਦੀ ਆ ਕਿ ਉਹ ਧੱਕੇ ਦੇ ਨਾਲ ਠੇਕਾ ਚਲਾਉਣਾ ਚਾਹੁੰਦੇ ਆ, ਨਜਾਇਜ਼ ਠੇਕਾ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਅਗਰ ਇਹਨਾਂ ਨੇ ਠੇਕਾ ਇੱਥੋਂ ਚੇਂਜ ਨਾ ਕੀਤੀ ਤਾਂ ਅਸੀਂ ਵੱਡੇ ਲੈਵਲ 'ਤੇ ਸੰਘਰਸ਼ ਇੱਥੋਂ ਸ਼ੁਰੂ ਕਰਾਂਗੇ।
ਕਿਉਂਕਿ ਅ, ਅਪ੍ਰੈਲ ਦੇ ਵਿੱਚ ਨਵੇਂ ਠੇਕੇ ਅਲਾਟ ਹੋ ਜਾਂਦੇ ਆ, ਮਾਰਚ ਦੇ ਵਿੱਚ ਬੋਲੀ ਹੋਣ ਤੋਂ ਬਾਅਦ।
ਹਾਂਜੀ
ਹੁਣ ਅ, ਅਕਤੂਬਰ ਮਹੀਨਾ ਚੱਲ ਪਿਆ।
ਹਾਂਜੀ।
ਇਹ ਮਤਲਬ ਇੰਨਾ ਲੇਟ ਇੱਥੇ ਖੋਲ੍ਹਣ ਦਾ ਕਾਰਨ ਕੀ ਹੈ, ਪੰਜ ਛੇ ਮਹੀਨੇ?
ਕਿਉਂ? ਕਿਉਂਕਿ ਜਿਹੜਾ ਬਿਰਕਾਂ ਦਾ ਠੇਕਾ ਸੀ ਵੀਹ ਸੌ ਬਾਰਾਂ ਦੇ ਵਿੱਚ ਅਸੀਂ ਪੰਚਾਇਤ 'ਚ ਮਤਾ ਪਾਇਆ ਸੀ। ਮਤਾ ਪਾ ਕੇ ਇਹ ਗੱਲ ਕਹੀ ਸੀ ਵੀ ਮਤਲਬ ਉਦੋਂ ਠੇਕਾ ਇਹਨਾਂ ਨੇ ਚੱਕ ਲਿਆ ਸੀ ਔਰ ਵੀਹ ਸੌ ਬਾਰਾਂ ਤੋਂ ਬਾਅਦ ਹੁਣ ਇਹਨਾਂ ਨੇ ਜਿਹੜੀ ਬ੍ਰਾਂਚ ਖੋਲ੍ਹੀ ਗਈ ਆ, ਹੁਣ ਠੇਕਾ ਨਹੀਂ, ਇਹ ਇੱਕ ਬ੍ਰਾਂਚ ਖੋਲ੍ਹ ਲਈ, ਇਹਨੇ ਧੱਕੇ ਸ਼ਾਹੀ ਨਾਲ ਬ੍ਰਾਂਚ ਖੋਲ੍ਹੀ ਆ। ਜਦ ਕਿ ਇਹਨਾਂ ਨੂੰ ਬਾਰ-ਬਾਰ ਬੇਨਤੀਆਂ ਕੀਤੀਆਂ ਸੀ ਵੀ ਇਹ ਰੋਡ ਜਿਹੜਾ ਚੱਲਦਾ ਆ, ਇੱਥੋਂ ਸਾਡੇ ਲੜਕੇ ਲੜਕੀਆਂ ਜਾਂ ਧੀਆਂ ਭੈਣਾਂ ਸੈਰ ਵੀ ਕਰਦੀਆਂ, ਛੋਟੇ ਬੱਚੇ ਜਿਹੜੇ ਆ ਸਕੂਲਾਂ ਨੂੰ ਜਾਂਦੇ ਆ, ਕੋਈ ਸਾਈਕਲ 'ਤੇ ਜਾ ਰਿਹਾ, ਕੋਈ ਸਕੂਟੀ 'ਤੇ ਜਾ ਰਿਹਾ, ਤਾਂ ਕਿ ਕੋਈ ਕੱਲ੍ਹ ਨੂੰ ਸ਼ਰਾਬੀ ਕੋਈ ਮਿਸਹੈਪਨ ਨਾ ਹੋ ਸਕੇ। ਪਰ ਪ੍ਰਸ਼ਾਸਨ ਨੇ ਸਾਡੀ ਕੋਈ ਸਾਡੀ ਵਾਲੇ ਪਾਸੇ ਕੋਈ ਵਧੀਆ ਨਹੀਂ ਹੋ ਸਕੀ। ਠੀਕ, ਧੰਨਵਾਦ ਜੀ। ਅਸੀਂ ਪ੍ਰਸ਼ਾਸਨ ਤੋਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਹ ਇੱਥੋਂ ਠੇਕੇ ਨੂੰ ਜਿਹੜਾ ਮੰਨ ਲਓ ਚੁਕਾਇਆ ਜਾਵੇ, ਰਿਹਾਇਸ਼ੀ ਏਰੀਆ 'ਚ ਠੇਕਾ ਆ ਅਤੇ ਸਾਡੀ ਇੰਨੀ ਬੇਨਤੀ ਆ, ਅਗਰ ਜੇ ਪ੍ਰਸ਼ਾਸਨ ਨੇ ਇਹ ਇਹਨੂੰ ਠੇਕੇ ਨੂੰ ਇੱਥੋਂ ਨਹੀਂ ਚੁਕਾਉਂਦੀ ਤਾਂ ਅਸੀਂ ਵੱਡੇ ਲੈਵਲ 'ਤੇ ਸੰਘਰਸ਼ ਕਰਨ ਨੂੰ ਤਿਆਰ ਹਾਂ।
ਨਹੀਂ, ਫਿਰ ਵੀ ਚਲੋ ਕੀ ਕਹਿਣਾ ਚਾਹੁੰਦੇ ਜਿਵੇਂ ਅੱਜ ਇੱਥੇ ਲੋਕ ਧਰਨੇ ਤੇ?
ਐਕਸਾਈਜ਼ ਡਿਪਾਰਟਮੈਂਟ ਦਾ ਕੰਮ ਹੈਗਾ ਜੀ, ਉੱਥੇ ਡਿਊਟੀ ਲਗਾਤੀ ਹੈ, ਚੌਂਕੀ ਇੰਚਾਰਜ ਸਾਹਿਬ ਖੜੇ ਆ, ਐਕਸਾਈਜ਼ ਇੰਸਪੈਕਟਰ ਤੇ ਈਟੀਓ ਨਾਲ ਉਹਨਾਂ ਦੀ ਗੱਲ ਹੋਈ ਸੀ, ਉਹ ਆਪੇ ਜਿਹੜਾ ਹੈਗਾ ਉਹ ਆਪਣੇ ਤੌਰ ਤੇ ਫੈਸਲਾ ਕਰ।